ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਆਪਣੇ ਹੀ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਸੱਜਣੋ। ਘਰੇਲੂ ਘਰੇ ਤਾਜੀ ਸੂਈ ਝੋਟੀ ਆ, ਕਿੰਨੇ ਟਾਈਮ ਦੀ ਸੂਈ ਆ, ਕਿੰਨਾ ਦੁੱਧ ਆ, ਸਾਰੀ ਗੱਲਬਾਤ ਕਰ ਲਾਂਗੇ। ਤੇ ਬੱਚਾ ਜਿਹੜਾ ਸੱਜਣੋ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਬਲਜਿੰਦਰ ਵੜਿੰਗ ਤੋਂ ਵੀਰ ਹਰਾ ਨੇ ਟੀਕਾ ਲਵਾਇਆ ਸੀ। ਕਿਹੜੇ ਮਾਲੀ ਦਾ ਟੀਕਾ ਲਵਾਇਆ ਉਹਦੀ ਵੀ ਗੱਲਬਾਤ ਕਰਾਂਗੇ। ਕੱਟੇ ਨੂੰ ਜਨਮ ਦਿੱਤਾ, ਚੰਗਾ ਦੁੱਧ ਇਸ ਵੇਲੇ ਕਰਮ ਵਾਲੀ ਕਰ ਗਈ ਆ, ਹਜੇ ਦੁੱਧ ਹੋਰ ਵੀ ਵਧੂਗੀ। ਉਧਰ ਜਾ ਪੁੱਤੇ। ਵੇਖੋ ਸੱਜਣੋ, ਫਿਕਸ ਆਰਡਰ ਦੀ ਜਿਵੇਂ ਕਹਿ ਦਈਏ ਨਾ, ਉਹ ਚੀਜ਼ ਆ। ਤੇ ਬਾਕੀ ਆਪਾਂ ਤੋਰ ਤਾਰ ਕੇ ਵੇਹਣੇ, ਕੱਦ ਕਾਠ ਓਕੇ ਰਿਪੋਰਟ ਆ। ਤੇ ਆਜੋ ਲਈਏ ਜਾਣਕਾਰੀ, ਹਜੇ ਚੋਣ ਵਾਲੀ ਆ ਰੋਕੀ ਹੋਈ ਤੇ ਤੁਹਾਨੂੰ ਹੋ ਸਕਦਾ ਧਾਰਾਂ ਧੂਰਾ ਚੈੱਕ ਕਰਾ ਹੀ ਦੇਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਝੋਟੀ ਆਪਣੀ ਇਹ ਘਰ ਦੀ ਹੈ ਨਾ?
ਹਾਂ, ਘਰ ਦੀ ਆ ਜੀ।
ਸੂਆ ਕਿਹੜਾ ਜੀ?
ਦੂਜਾ ਜੀ।
ਦੂਜਾ ਸੂਆ। ਤੇ ਪਹਿਲਣ ਨੇ ਕਿੰਨਾ ਕੁ ਦੁੱਧ ਦਿੱਤਾ?
ਪਹਿਲਣ ਨੇ ਇਹਨੇ 11 ਕੁ ਲੀਟਰ ਦਿੱਤਾ ਜੀ ਦੁੱਧ ਜੀ।
ਪਹਿਲਣ ਨੇ 11 ਲੀਟਰ ਦੁੱਧ ਦਿੱਤਾ। ਹੁਣ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਹੁਣ 20 ਕੁ ਦਿਨ ਦੇ ਹੋ ਗਏ ਅੰਦਰ ਬਾਹਰ।
20 ਦਿਨਾਂ ਦੇ ਅੰਦਰ ਬਾਹਰ ਸੂਈ ਨੂੰ ਹੋ ਗਏ।
ਹਾਂਜੀ।
ਤੇ ਕਿੰਨੇ ਦੁੱਧ ਤੇ ਆ ਗਈ?
ਹੁਣ ਠੰਡਾ 12 ਤੇ ਵੈਸੇ ਤਾਂ 14 ਹੀ ਹੋਊਗਾ ਮਿੰਟ ਦੀ ਵਾਲਾ ਤਾਂ।
ਜੇ ਝੱਗ ਵਾਲਾ ਵਿਖਾਉਣੇ 14 ਤੇ ਠੰਡਾ 12 ਲੀਟਰ ਦੁੱਧ ਹੈਗਾ।
ਹਾਂਜੀ।
ਤੇ ਕੱਟਾ ਕਿਹੜੇ ਸੀਮਨ ਦਾ ਸੀ?
ਕੱਟਾ 250 ਐਮ ਦਾ ਜੀ।
200 250 ਐਮ ਦਾ ਹਨਾ।
50 ਐਮ। ਹਾਂ।
ਤੇ ਬਲਜਿੰਦਰ ਵੜਿੰਗ ਨੇ ਟੀਕਾ ਲਾਇਆ ਸੀ ਆ ਕੇ ਹਨਾ ਇੱਥੇ ਮੁੱਦਕੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਉਹ ਸਟਰਾ ਪਿਆ, ਸਾਰਾ ਕੁਝ ਰੱਖਿਆ ਪਿਆ ਘਰੇ।
ਸਟਰਾ ਪਿਆ ਆਪਣੇ, ਚੋਣ ਚਾਂ ਦੀ ਇੱਕ ਨੰਬਰ ਆ।
ਇੱਕ ਨੰਬਰ ਆ ਜਮਾਂ।
ਤੋਰੀਂ ਪੁੱਤੇ ਖੋਲ੍ਹ। ਸੱਜਣੋ, ਤੋਰ ਚੈੱਕ ਕਰ ਲਓ ਤੇ ਗੈਸ ਹੁਣ ਲਾਇਓ ਵੀ ਝੋਟੀ ਤੋਂ ਲਿਓ ਤੁਸੀਂ ਕਿੰਨਾ ਦੁੱਧ ਚੋਣਾ। ਸਾਰੀ ਇੱਕ ਰੰਗ ਕਾਲੀ ਆ ਸੱਜਣੋ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਫਿਕਸ ਆਰਡਰ ਦੀ ਆ, ਦੁੱਧ ਜਿੰਨਾ ਤੁਸੀਂ ਸੇਵਾ ਕਰ ਲਓਗੇ ਓਨਾ ਚੋ ਲਓਗੇ, ਕਿਉਂਕਿ ਟੈਟ ਹਵਾਨੇ ਦੀਆਂ ਝੋਟੀਆਂ, ਮੱਝਾਂ, ਗਾਵਾਂ ਦੁੱਧ ਕਰਮਾਂ ਵਾਲੀਆਂ ਖਰੀਆਂ ਹੁੰਦੀਆਂ। ਲੈ ਚੱਲ ਉੱਥੇ ਵੇਖੋ। ਤੇ ਕੱਦ ਵੀਰ ਦੇ ਤੋਂ ਅੰਦਾਜ਼ਾ ਲਾ ਲਿਓ, ਫੁੱਲ ਵੱਡੀ ਆ, ਇਹ ਛੋਟੀ ਨਾ ਸਮਝ ਕੇ ਆਇਓ। ਕੱਦ ਪੂਰਾ ਉੱਚਾ ਲੰਬਾ, ਵੇਲ ਬਹੁਤ ਚੰਗੀ। ਵੇਖੋ, ਬੰਨ ਲੈਣ ਦਿਓ, ਉਦੋਂ ਬਾਅਦ ਆਪਾਂ ਸੱਜਣੋ ਤੁਹਾਨੂੰ ਇਹਦੀਆਂ ਧਾਰਾਂ ਧੂਰਾਂ ਜਿਹੜੀਆਂ ਉਹ ਚੈੱਕ ਕਰਾਉਣੇ। ਸੱਜਣੋ, ਬੱਚਾ ਜਿਹੜਾ ਆਪਾਂ ਛੁਡਾ ਤਾ, ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸੀ ਸੀ ਵੀ ਮੱਝ ਨਾ ਚੋਣ ਵਾਲੀ ਡੱਕੀ ਹੋਈ ਆ ਝੋਟੀ, ਤੇ ਪਸਮਾ ਕਰ ਲੈਣ ਦਿਓ, ਉਦੋਂ ਬਾਅਦ ਸੱਜਣੋ ਆਪਾਂ ਤੁਹਾਨੂੰ ਧਾਰਾਂ ਧੂਰਾਂ ਚੈੱਕ ਕਰਾ ਦੇਣੀਆਂ।
ਇੰਨੇ ਨਾਲ ਬੱਚੇ ਬੁੱਚੇ ਤੇ ਸਹਿਮਤ ਅੱਧੀ ਮੱਝ ਸੱਜਣੋਂ ਪਾਸ ਹੋ ਜਾਂਦੀ ਆ ਸੂਈ ਮੈਂ, ਦੁੱਧ ਤੁਸੀਂ ਚੋ ਲੈਣਾ। ਤੇ ਬਾਕੀ ਨਾ ਦੁੱਧ ਲਈਓ ਬੇਫਿਕਰ ਹੋ ਜਾਓ, ਜਿੰਨਾ ਦੱਸਿਆ ਜਾਊਗਾ ਓਨਾ ਤੁਸੀਂ ਆ ਕੇ ਚੋਇਓ, ਕਿਉਂਕਿ ਗਰੰਟੀ ਵਾਲੇ ਥਾਂ ਖੜੀ ਆ ਤੇ ਚੋਣ ਚਾਣ ਦੀ ਇੱਕ ਨੰਬਰ ਹੋਊਗੀ। ਬਾਕੀ ਧਾਰਾਂ ਤੁਹਾਨੂੰ ਹੁਣ ਚੈੱਕ ਕਰਾ ਦੇਣੀਆਂ। 20 ਦਿਨਾਂ ਦਾ ਕੱਟਾ, ਗੱਲਾਂ ਬਾਤਾਂ ਹੋਈਆਂ, ਹਜੇ 20 ਦਾ ਵੀ ਨਹੀਂਗਾ ਸੱਜਣੋ, ਤੇ ਐਂ ਲੱਗਦਾ ਹੋਊਗਾ ਜਿਵੇਂ 2 ਮਹੀਨਿਆਂ ਦਾ, ਕਿਉਂਕਿ ਦੁੱਧ ਇਹਨੂੰ ਬਹੁਤ ਪਿਆਉਂਦੇ ਆ ਵੀਰ ਹਰੀ। ਟੌਪ ਦਾ ਮਾਲੀ ਬਣ ਜਾਣਾ ਸੱਜਣੋ, ਚੰਗਾ ਸਾਂਭ ਲਿਓ, ਕਿਉਂਕਿ ਮਾਂ ਵਾਲੇ ਪੱਖ ਤੋਂ ਵੀ ਚੰਗਾ ਤੇ ਪਿਓ ਵਾਲੇ ਪੱਖ ਤੋਂ ਵੀ ਇਹ ਪੂਰਾ ਟੌਪ ਦਾ ਰਹੂਗਾ। ਸੱਜਣੋ, ਪਸਮਾ ਜਿਹੜਾ ਨਾ ਝੋਟੀ ਨੇ ਕਰ ਲਿਆ ਸੀ, ਤੇ ਇੱਥੋਂ ਚੈੱਕ ਕਰ ਲਓ ਧਾਰ ਦੇ ਪੁੱਤ। ਇਹ ਲਓ ਵੀ ਸੱਜਣੋ, ਆਹ ਵੱਡਾ ਸੁੱਖ ਹੋ ਜਾਂਦਾ, ਕਿਉਂਕਿ ਕਈ ਵਾਰੀ ਰੱਬ ਨਾ ਕਰੇ 19 21 ਬੱਚੇ ਨੂੰ ਹੋ ਜੇ ਤੇ ਧਾਰ ਵਾਲੀ ਮੈਂਹ ਦਾ ਵੱਟਾ ਕੋਈ ਨਹੀਂ ਰਹਿੰਦਾ, ਕਿਉਂਕਿ ਇੱਕ ਡੰਗ ਨਹੀਂ ਤੇ ਦੂਜੇ ਕਰਮ ਵਾਲੀ ਧਾਰ ਲੈ ਕੇ ਮਿਲਣ ਲੱਗ ਜਾਂਦੀਆਂ। ਧਾਰ ਤੇ ਲਾਇਆ ਕਰੋ ਪਸ਼ੂ ਤਕਰੀਬਨ ਹੀ। ਚੰਗਾ ਦੁੱਧ ਪਾਊਗੀ ਸੱਜਣੋ, ਜਿਹੜੇ ਹਿਸਾਬ ਨਾਲ ਝੋਟੀ ਨੇ ਪਸਮਾ ਕੀਤਾ ਨਾ, 15 14 15 ਖੁੱਲ੍ਹਾ ਦੁੱਧ ਪਾਊਗੀ, ਐ ਨਹੀਂ ਗੱਲ ਕੋਈ ਕਰਮਾਂ ਵਾਲੀ। ਅਗਲੇ ਤੇ ਪਿਛਲੇ ਥਣਾਂ ਦੀ ਚਵਾਈ ਆ ਸੱਜਣੋ, ਚੈੱਕ ਕਰ ਲਓ। ਨਾਲੇ ਬੰਦਾ ਮੰਨ ਲਓ ਵੀ ਜਿਵੇਂ ਕਹਿ ਦਈਏ ਨਾ ਵੀ ਨਵਾਂ ਚੋਂਦਾ, ਦੂਜਿਆਂ ਚੋਂ ਵੀ ਮਾਰੀ ਧਾਰਾਂ ਵੀਰੇ। ਲਓ ਵੀ ਸੱਜਣੋ, ਚੋਣ ਵਾਲਿਓ ਬੇਫਿਕਰ ਹੋ ਕੇ ਆ ਜਿਓ, ਕਿਉਂਕਿ ਕੋਈ ਭੂਰ ਛਿੱਟਾ ਨਾੜ ਗੰਢ ਜਮਾ ਨਹੀਂ ਹੈਗੀ। ਦੁੱਧ ਤੁਸੀਂ ਮਿਣ ਲੈਣਾ। ਤੇ ਹੁਣ ਮੈਂ ਕਿੰਨਾ ਇਹ ਦੁੱਧ ਕੱਢ ਦਿੰਦੀ ਆ, 2 ਮਿੰਟਾਂ 'ਚ ਖਾਲੀ ਹੋ ਜਾਊਗੀ, ਉਸ ਤੋਂ ਬਾਅਦ ਤੁਹਾਨੂੰ ਦੁੱਧ ਵੀ ਚੈੱਕ ਕਰਾ ਦੇਣਾ। ਲਓ ਵੀ ਸੱਜਣੋ, ਚਵਾਈ ਜਿਹੜੀ ਆ ਨਾ ਇਹਦੀ ਕੰਪਲੀਟ ਹੋ ਗਈ ਆ, ਤੇ ਆਹ ਕਰਮਾਂ ਵਾਲੀ ਨੇ ਦੁੱਧ ਕੱਢਿਆ, ਸੋਹਣਾ ਦੁੱਧ ਕੱਢਿਆ, ਜਿੰਨੇ ਕੁ ਲੇਟ ਆ ਕੋਈ ਅੱਧਾ ਘੰਟਾ, ਤੇ ਬਾਕੀ ਚੋਣ ਦਾ ਵੀ ਥੋੜ੍ਹਾ ਬਹੁਤਾ ਸੱਜਣੋ ਜਦੋਂ ਫਰਕ ਪੈ ਜਾਂਦਾ। ਓਕੇ ਰਿਪੋਰਟ ਆ, ਤੇ ਆ ਕੇ ਵੇਖਿਓ, ਤੁਹਾਡੇ ਪਸੰਦ ਆਊਗੀ। ਲਓ ਵੀ ਸੱਜਣੋ, ਜੇ ਗੱਲ ਰੇਟ ਦੀ ਕਰੀਏ ਤਾਂ 1,20,000 ਰੁਪਈਆ ਇਹਦਾ ਜਿਹੜਾ ਰੇਟ ਤੈਅ ਕੀਤਾ ਸੱਜਣੋ, 1,20,000 ਰੁਪਈਆ। ਬਾਕੀ ਕਾਲ ਲਾਉਂਗੇ ਤਾਂ ਮੌਕੇ ਤੇ ਕਿੰਨਾ ਮਾਣ ਤਾਨ ਤੁਸੀਂ ਕਰਾ ਲਓਗੇ, ਉਹ ਤੁਹਾਡੀ ਇੱਛਾ। ਆਹ ਜਿਹੜਾ ਦੁੱਧ ਇਹਨੇ ਸੱਜਣੋ ਹੁਣ ਇਸ ਵੇਲੇ ਆਹ ਦੁੱਧ ਕੱਢਿਆ, ਰੱਖ ਦੇ ਪੁੱਤ। ਵੇਖੋ ਸੱਜਣੋ, ਹੁਣ ਗੈਸ ਤੁਸੀਂ ਲਾ ਲਿਓ। ਓਕੇ ਰਿਪੋਰਟ ਆ, ਦੂਜਾ ਸੂਆ ਝੋਟੀ ਆਪਣੇ ਪਿੰਡ ਨਗਰ ਮੁੱਦਕੀ ਦੇ ਵਿੱਚ ਵਿਖਾਤੀ ਆ। ਨੰਬਰ ਸਕਰੀਨ ਤੇ ਚੱਲੂਗਾ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸਾਰੇ ਸੱਜਣਾ।